ਕਲਗੀਧਰ ਪਾਤਸ਼ਾਹ ਦੇ ਰੰਗੇ ਹੋਏ ਗੁਰਸਿੱਖ ਇਦਾਂ ਦੇ ਨੇ ਜਿਹੜੇ ਸਾਰੀ ਸ੍ਰਿਸ਼ਟੀ ਦੀ ਝੋਲੀ ਭਰਨ ਦੀ ਸਮਰੱਥਾ ਰੱਖਦੇ ਨੇ। ਉਹ ਸਾਡੇ ਕਲਗੀਧਰ ਪਾਤਸ਼ਾਹ ਕਿਵੇਂ ਦੇ ਹੋਣਗੇ? ਸਾਡੇ ਵਾਹਿਗੁਰੂ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿੰਨੇ ਦਿਆਲੂ ਹੋਣਗੇ। ਤੇ ਬੜੇ ਪਿਆਰ ਨਾਲ ਸਾਰੇ, ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਓ ਭਰ ਦਿਓ ਮੇਰੀ, ਭਰ ਦਿਓ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਮੇਰੀ, ਭਰ ਦਿਓ ਮੇਰੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ
ਮੇਰੀ, ਭਰ ਦਿਓ
ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ ਝੋਲੀ ਮੇਰੀ, ਭਰ ਦਿਓ ਮੇਰੀ, ਭਰ ਦਿਓ
ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ
ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ
ਭਰ ਦਿਓ ਝੋਲੀ ਮੇਰੀ।
ਸੰਗਤ ਸਤਿਗੁਰ ਵਾਲੀ ਕੋਈ ਜਾਏ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰ ਵਾਲੀ ਕੋਈ ਜਾਏ ਨਾ ਖਾਲੀ, ਭਰ ਦਿਓ
ਝੋਲੀ ਮੇਰੀ।
ਸੰਗਤ ਸਤਿਗੁਰ ਵਾਲੀ, ਕੋਈ ਜਾਏ ਨਾ ਖਾਲੀ, ਭਰ ਦਿਓ ਝੋਲੀ ਮੇਰੀ। ਸੰਗਤ ਸਤਿਗੁਰ ਵਾਲੀ, ਕੋਈ
ਜਾਏ ਨਾ ਖਾਲੀ, ਝੋਲੀ ਮੇਰੀ।
ਭਰ ਦਿਓ ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਸਾਰੇ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ
ਭਰ ਦਿਓ ਝੋਲੀ ਮੇਰੀ।
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ। ਬੋਲੋ ਜੀ, ਜੋ ਵੀ
ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ।
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ।
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ ਮੰਗੀਆਂ ਮੁਰਾਦਾਂ
ਪਾਏ, ਮਨ ਇੱਛੇ ਫਲ ਪਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ ਮੰਗੀਆਂ ਮੁਰਾਦਾਂ
ਪਾਏ, ਮਨ ਇੱਛੇ ਫਲ ਪਾਏ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ ਝੋਲੀ ਮੇਰੀ, ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ।
ਓ ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ।
ਭਰ ਦਿਓ ਝੋਲੀ।
ਸਾਰੀ ਸੰਗਤ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ
ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ
ਬਾਬਾ ਦੀਪ ਸਿੰਘ ਜੀ ਝੋਲੀ ਮੇਰੀ।
ਭਰ ਦਿਓ ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਇਹ ਭਰ ਦਿਓ ਝੋਲੀ ਮੇਰੀ, ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ,
ਇਹ ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਓ ਭਰ ਦਿਓ ਝੋਲੀ ਮੇਰੀ, ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ।
ਭਰ ਦਿਓ
ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ, ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ। ਸਮਾਪਤੀ ਹੈ ਜੀ ਸਾਰੀ ਸੰਗਤ। ਭਰ ਦਿਓ ਝੋਲੀ ਮੇਰੀ, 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 ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਜੀ ਮੇਰੇ ਪਿਆਰੇ ਬਾਬਾ ਜੀ ਬਾਬਾ ਦੀਪ ਸਿੰਘ ਜੀ
ਭਰ ਦਿਓ ਝੋਲੀ ਮੇਰੀ,
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ।
ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ, ਜੋ ਵੀ ਤੇਰੇ ਦਰ ਤੇ ਆਏ। ਜਿੱਥੇ ਜਿੱਥੇ ਸੰਗਤਾਂ ਚੁਪਹਿਰਾ ਕਰਦੀਆਂ ਨੇ, ਤੁਸੀਂ ਇੱਥੇ ਬਹਿ ਕੇ ਵੀ ਚੁਪਹਿਰੇ ਹੀ ਕਰ ਰਹੇ ਹੋ। ਰੈਣ ਸਬਾਈ ਹੈ, ਚੁਪਹਿਰੇ ਦਾ ਮਤਲਬ ਇਹ ਨਹੀਂ ਹੈ। ਜਿੱਥੇ ਵੀ ਤੁਸੀਂ ਜੁੜ ਗਏ ਨਾ, ਉੱਥੇ ਬਾਬਾ ਦੀਪ ਸਿੰਘ ਜੀ ਨੇ ਤੁਹਾਡੀ ਝੋਲੀ ਭਰ ਦੇਣੀ। ਉਹ ਕਿਸੇ ਦੇ ਔਗਣ ਨਹੀਂ ਚਿਤਾਰਦੇ ਪਏ, ਉਹਨਾਂ ਦੇ ਦਰ ਤੇ ਜਿਹੜਾ ਵੀ ਆ ਰਿਹਾ, ਜੋ ਵੀ ਤੇਰੇ ਦਰ ਤੇ ਆਏ ਖਾਲੀ ਕੋਈ ਨਾ ਜਾਏ, ਜੋ ਵੀ ਤੇਰੇ ਦਰ ਤੇ ਆਏ ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ ਮੰਗੀਆਂ
ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ।
ਮੂੰਹੋਂ ਮੰਗੀਆਂ ਮੁਰਾਦਾਂ ਪਾਏ, ਮਨ ਇੱਛੇ ਫਲ ਪਾਏ। ਮੂੰਹੋਂ ਮੰਗੀਆਂ ਮੁਰਾਦਾਂ
ਮਨ ਇੱਛੇ ਫਲ ਪਾਏ।
ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਝੋਲੀ ਮੇਰੀ, ਭਰ ਦਿਓ ਮੇਰੀ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ। ਮੇਰੇ ਪਿਆਰੇ ਬਾਬਾ ਜੀ, ਬਾਬਾ ਦੀਪ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ
ਬਾਬਾ ਜੀ,
ਮੇਰੇ ਪਿਆਰੇ ਬਾਬਾ ਜੀ, ਬਾਬਾ ਨੰਦ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ
ਬਾਬਾ ਜੀ,
ਬਾਬਾ ਨੰਦ ਸਿੰਘ ਜੀ,
ਭਰ ਦਿਓ ਝੋਲੀ ਮੇਰੀ।
ਮੇਰੇ ਪਿਆਰੇ ਬਾਬਾ ਜੀ, ਬਾਬਾ ਨੰਦ ਸਿੰਘ ਜੀ, ਭਰ ਦਿਓ ਝੋਲੀ ਮੇਰੀ। ਮੇਰੇ ਪਿਆਰੇ ਬਾਬਾ ਨੰਦ ਸਿੰਘ ਜੀ। ਇਹ ਹੋ ਹੀ ਨਹੀਂ ਸਕਦਾ ਕਿ ਬਾਬਾ ਦੀਪ ਸਿੰਘ ਜੀ, ਬਾਬਾ ਨੰਦ ਸਿੰਘ ਜੀ ਸਾਡੀਆਂ ਝੋਲੀਆਂ ਨਾ ਭਰਨ। ਜਦੋਂ ਅਸੀਂ ਪਿਆਰ ਨਾਲ ਹੀ ਇੱਕ ਵਾਰੀ ਵਾਹਿਗੁਰੂ ਹੀ ਕਹਿ ਦਿੰਦੇ ਆ ਨਾ, ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਹੀ ਚਾਰਾਂ ਯੁੱਗਾਂ ਦਾ ਫਲ ਸਾਡੀ ਝੋਲੀ 'ਚ ਪੈ ਜਾਂਦਾ ਹੈ। ਉਹ ਭਾਵੇਂ ਜਿੱਦਾਂ ਮਰਜ਼ੀ ਢੰਗ ਨਾਲ ਵਾਹਿਗੁਰੂ ਕਿਹਾ ਜਾਵੇ।
ਤੁਸੀਂ ਇਹ ਦੇਖੋ, ਜਿੰਨੇ ਪਿਆਰ ਨਾਲ ਤੁਸੀਂ ਬਾਣੀ ਪੜ੍ਹੋਗੇ, ਪਿਆਰ ਨਾਲ ਗੁਰੂ ਨਾਲ ਗੱਲਾਂ ਕਰੋਗੇ, ਇਹ ਗੁਰੂ ਨੂੰ ਚਿੰਤਾ ਪੈ ਜਾਂਦੀ ਹੈ ਕਿ ਮੈਂ ਆਪਣੇ ਸਿੱਖ ਨੂੰ, ਪੁੱਤਰ ਨੂੰ, ਧੀ ਨੂੰ ਕੀ ਦੇਣਾ ਹੈ। ਤੇ ਮਾਲਕ ਜੀ ਇਹ ਹੋ ਹੀ ਨਹੀਂ ਸਕਦਾ ਉਹਦੇ ਦਰ ਤੇ ਆਈਏ ਉਹ ਖਾਲੀ ਤੋਰ ਦਵੇ, ਹੋ ਹੀ ਨਹੀਂ ਸਕਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਮੁਬਾਰਕ, ਮਾਲਕ ਜੀ ਨੇ ਕਿਰਪਾ ਕੀਤੀ, ਸਾਨੂੰ ਆਪਣੀ ਗੋਦ ਵਿੱਚ ਬਿਠਾਇਆ। ਅਤੀ ਸਤਿਕਾਰਯੋਗ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ, ਜੋ ਬਹੁਤ ਹੀ ਸੋਹਣੇ ਸੋਹਣੇ ਉਪਰਾਲੇ ਆਪ ਜੀ ਦੇ ਵਾਸਤੇ ਕਰਦੇ ਆ ਰਹੇ ਨੇ, ਕਰਦੇ ਰਹਿਣਗੇ। ਬਹੁਤ ਸੋਹਣਾ ਜਸਪ੍ਰੀਤ ਵੀਰ ਜੀ ਲੈ ਕੇ ਗਏ ਉਧਰ ਸਿਮਰਨ ਸਾਧਨਾ, ਜੋ ਇਹਨਾਂ ਨੇ ਜਿਹੜੀ ਸਰਾਂ ਬਣਾਈ ਹੈ ਸੰਗਤ ਨਿਵਾਸ, ਨਾਮ ਵੀ ਉਹਨਾਂ ਨੇ ਇਹੀ ਰੱਖਿਆ ਕਿ ਇਹ ਸਿਮਰਨ ਸਾਧਨਾ ਪਰਿਵਾਰ ਦੀ ਇਹ ਨਿਵਾਸ ਹੈ ਨਾ ਜਿਹੜਾ, ਇਹ ਸਿਮਰਨ ਸਾਧਨਾ ਦਾ। ਤੇ ਮਾਲਕ ਜੀ ਕਿਰਪਾ ਕਰਨ, ਹੋਰ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਹੋਰ ਮਾਲਕ ਜੀ ਰਹਿਮਤਾਂ ਭਰਿਆ ਹੱਥ ਰੱਖਣ। ਸਭੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ, ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਤੇਰਿਆਂ ਚਰਨਾਂ ਕੋ ਬਲਿਹਾਰਾ। ਸਤਿਕਾਰਯੋਗ ਮਹਾਂਪੁਰਸ਼ ਵੀ ਬੈਠੇ ਨੇ, ਮਾਲਕ ਜੀ ਕਿਰਪਾ ਕਰਨ, ਸਾਨੂੰ ਅਸੀਸਾਂ ਦੇ ਰਹੇ ਹਨ। ਇਤਨੀ ਸੇਵਾ ਦਾਸ ਦੀ ਪ੍ਰਵਾਨ ਕਰਨਾ, ਮਾਲਕ ਜੀ ਕਿਰਪਾ ਕਰਨ, ਖੁਸ਼ੀਆਂ ਖੇੜੇ ਬਖਸ਼ਣ। ਦਾਸ ਦਾ ਜੇ ਕੀਰਤਨ ਸੁਣਨਾ ਹੈ YouTube ਤੇ ਆਪ ਜੀ ਭਾਈ ਗੁਰਵਿੰਦਰ ਸਿੰਘ ਟੋਨੀ ਵੀਰ ਜੀ ਲਿਖੋ, ਟੋਨੀ ਵੀਰ ਜੀ ਲਿਖੋ, ਸਾਹਮਣੇ ਚੈਨਲ ਆਏਗਾ, ਲਾਈਕ ਕਰੋ, ਸਬਸਕ੍ਰਾਈਬ ਕਰੋ, ਅਸੀਸਾਂ ਬਖਸ਼ੋ, ਖੁਸ਼ੀਆਂ ਖੇੜੇ ਬਖਸ਼ੋ। ਮਾਲਕ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਬੜੀ ਅਪਾਰ ਬਖਸ਼ਿਸ਼। ਸਾਧ ਸੰਗਤ ਜੀ, ਥੋੜਾ ਵੋਲਿਊਮ ਵਧਾ ਦੇਣਾ। ਬੜੇ ਪਿਆਰ ਬੜੇ ਵਜ਼ਦ ਦੇ ਵਿੱਚ ਗੁਰਮੁਖ ਪਿਆਰੇ ਗੁਰਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਦੇ ਨਾਲ ਤੁਸੀਂ ਟੋਨੀ ਵੀਰ ਜੀ ਕਹਿੰਦੇ ਹੋ, ਬੜੇ ਪਿਆਰ ਵਜ਼ਦ ਦੇ ਵਿੱਚ ਆਪ ਜੀਆਂ ਨੂੰ ਸਤਿਗੁਰਾਂ ਦੀ ਬਾਣੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੇ ਨਾਲ ਜੋੜ ਰਹੇ ਸਨ। ਮੈਂ ਚਾਹੁੰਦਾ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਸਾਧ ਸੰਗਤ, ਸਾਰੀ ਸੰਗਤ ਇੱਕ ਜੈਕਾਰੇ ਰੂਪੀ ਅਸੀਸ ਇਹਨਾਂ ਦੀ ਝੋਲੀ 'ਚ ਪਾਓ। ਮਹਾਰਾਜ ਇਹਨਾਂ ਨੂੰ ਹੋਰ ਚੜ੍ਹਦੀ ਕਲਾ, ਹੋਰ ਮਹਾਰਾਜ ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਸਾਰੇ ਕਿਰਪਾ ਕਰੋ ਜੀ, ਇੱਕ ਜੈਕਾਰਾ ਲਾਓ ਇਹਨਾਂ ਦੀ ਚੜ੍ਹਦੀ ਕਲਾ ਲਈ।
ਇਦਾਂ ਹੀ ਸੰਗਤਾਂ ਨੂੰ ਜੋੜਦੇ ਰਹਿਣ। ਬੜੇ ਪਿਆਰ 'ਚ ਕੀਰਤਨ ਕੀਤਾ। ਮੈਂ ਜੀਓ ਆਇਆਂ ਨੂੰ ਕਹਿਣਾ, ਜੀਓ ਆਇਆਂ ਨੂੰ। ਸਤਿਗੁਰਾਂ ਨੇ ਬਹੁਤ ਤਰਸ ਕੀਤਾ ਅੱਜ ਸਾਧ ਸੰਗਤ ਜੀਓ। ਬਾਬਾ ਫਰੀਦ ਜੀ ਦੀ ਮਾਤਾ ਕਈ ਵਾਰੀ ਕਹਿੰਦੇ ਸੀ ਰੱਬ ਤਰੁੱਠਾ, ਕਈ ਵਾਰੀ ਕਹਿੰਦੀ ਸੀ ਰੱਬ ਰੁੱਠਾ। ਮਾਤਾ ਕੀ ਕਹਿੰਦੀ ਹੈ, ਰੱਬ ਰੁੱਠਾ, ਰੱਬ ਤਰੁੱਠਾ? ਕਹਿੰਦੇ ਜਦੋਂ ਭਜਨ ਕਰਨ ਵਾਲਿਆਂ ਦੀ ਸੰਗਤ ਮਿਲ ਜਾਵੇ, ਦਰਸ਼ਨ ਹੋ ਜਾਣ, ਇਉਂ ਕਹਿ ਦਈਦਾ ਹੈ ਕਿ ਰੱਬ ਤਰੁੱਠਾ। ਜਦੋਂ ਸਾਕਤ ਮੱਥੇ ਲੱਗ ਜਾਂਦਾ ਤੇ ਰੱਬ ਰੁੱਠਾ। ਅੱਜ ਬਹੁਤ ਸਤਿਗੁਰਾਂ ਨੇ ਦਇਆ ਕੀਤੀ ਹੈ ਸਾਧ ਸੰਗਤ ਜੀ। ਨਾਨਕਸਰ ਸੰਪਰਦਾ ਦੇ ਮੁੱਖ ਸੇਵਾਦਾਰ, ਅਤ ਪਿਆਰੀ ਰੂਹ ਸਾਧ ਸੰਗਤ ਜੀ, ਬਹੁਤ ਬਹੁਤ ਮੇਰੇ ਗੁਰੂ ਨਾਨਕ ਸਾਹਿਬ ਦੀ ਜਿਨ੍ਹਾਂ ਤੇ ਕਿਰਪਾ ਹੈ।